ਇਹ ਸਾਰੀ ਗੱਲ ਆਪ ਦੱਸੂਗਾ ਵੀ ਕਿਸ ਤਰ੍ਹਾਂ ਉਸ ਵਿਅਕਤੀ ਨੇ ਇਹਦੇ ਨਾਲ ਠੱਗੀ ਮਾਰੀ ਆ। ਆਓ ਗੱਲ ਕਰਦੇ ਹਾਂ।
ਮੈਂ ਉਵੇਂ ਹੀ ਰੱਖ ਤੇ ਪੇਪਰ ਦੇਖੇ ਵੀ ਨਹੀਂ ਕਿ ਜਦੋਂ ਪੈਸੇ ਕੈਸ਼ ਕਢਾਉਣਾ ਸੀ ਉਦੋਂ ਪਤਾ ਲੱਗਾ 6 ਮਹੀਨੇ ਬਾਅਦ, 7 ਮਹੀਨੇ ਬਾਅਦ ਵੀ ਇਹ ਬੰਦਾ ਫਰਾਰ ਆ, ਪੈਸੇ ਲੈ ਕੇ ਭੱਜ ਕੇ। ਉਹਦੇ ਘਰ ਦੇ ਕਹਿੰਦੇ ਸਾਨੂੰ ਵੀ ਨਹੀਂ ਪਤਾ ਕਿੱਥੇ ਆ।
ਜਿਹੜਾ ਵਰਿੰਦਰ ਸਿੰਘ ਆ, ਉਹਨੂੰ ਅਸੀਂ ਫੋਨ ਲਾਇਆ 99142 86250 ਤੇ ਵੀ ਉਹਦਾ ਪੱਖ ਜਾਣਨ ਲਈ, ਉਹਦਾ ਫੋਨ ਬੰਦ ਆਇਆ।
ਇਹਨੇ ਐਸਐਸ ਬੈਂਕ ਚੋਂ ਮੈਨੂੰ ਜਾਲੀ ਕੱਢ ਕੇ ਦੇ ਗਿਆ। ਮੈਂ ਤਾਂ ਜਦੋਂ 6 ਮਹੀਨਿਆਂ ਬਾਅਦ ਪੈਸੇ ਕਢਾਉਣ ਗਿਆ ਉਦੋਂ ਪਤਾ ਲੱਗਾ। ਘਰੇ ਉਹਦੀ ਕਨੈਕਟ ਹੋ ਰਿਹਾ, ਫੋਨ ਤੇ ਗੱਲ ਹੁੰਦੀ ਆ, ਘਰਦਿਆਂ ਨੂੰ ਸਾਰਾ ਪਤਾ ਕਿੱਥੇ ਆ। ਘਰ ਦੇ ਫੁੱਲ ਝੂਠ ਬੋਲਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਬਿੱਟੂ ਸਵੱਦੀ ਕਲਾਂ। ਹੁਣ ਅਸੀਂ ਮੁੱਲਾਂਪੁਰ ਦੇ ਵਿੱਚ ਬੈਠੇ ਹਾਂ। ਮੇਰੇ ਨਾਲ ਬਲਵੀਰ ਸਿੰਘ ਸਾਡਾ ਭਰਾ, ਜਿਹਦਾ ਪਿੰਡ, ਇਹਦਾ ਪਿੰਡ ਵੀ ਸਵੱਦੀ ਕਲਾਂ, ਬਲਵੀਰ ਸਿੰਘ ਪੁੱਤਰ ਜਰਨੈਲ ਸਿੰਘ, ਇਹ ਬੈਠਾ ਵਾ। ਇਹ ਵੀਰ ਨੇ ਇਹਦੇ ਨਾਲ ਇਹ ਠੱਗੀ ਹੋਈ ਆ। ਠੱਗੀ ਵੀ ਇੱਕ ਵਿਅਕਤੀ ਆ ਵਰਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ, ਜਿਹਦਾ ਪਿੰਡ ਧੋਥੜ ਆ। ਆਏ ਨੇ ਵਿਚਾਰੇ ਨੇ ਮੈਨੂੰ ਪੀੜਤ ਨੇ ਸਾਰੇ ਕਾਗਜ਼ ਦਿਖਾਏ ਆ, ਕੱਲਾ ਕੱਲਾ ਕਾਗਜ਼ ਦਿਖਾਇਆ ਵੀ ਕਿਸ ਤਰ੍ਹਾਂ ਉਸ ਵਿਅਕਤੀ ਨੇ, ਵਰਿੰਦਰ ਸਿੰਘ ਆ ਜਿਹੜਾ, ਉਹਨੇ ਇਹਦੇ ਨਾਲ ਕਿਸ ਤਰ੍ਹਾਂ ਠੱਗੀ ਮਾਰੀ। ਆਓ ਹੁਣ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ, ਇਹ ਸਾਰੀ ਗੱਲ ਆਪ ਦੱਸੂਗਾ ਵੀ ਕਿਸ ਤਰ੍ਹਾਂ ਉਸ ਵਿਅਕਤੀ ਨੇ ਇਹਦੇ ਨਾਲ ਠੱਗੀ ਮਾਰੀ ਆ। ਆਓ ਗੱਲ ਕਰਦੇ ਹਾਂ।
ਠੱਗੀ ਮਾਰੀ, ਹੋਰ ਨਾ ਵੀ ਮਾਰ ਸਕਦਾ ਜੀ ਇਹ, ਹੋਰ ਵੀ ਦੋ ਤਿੰਨਾਂ ਨਾਲ ਮਾਰ ਕੇ ਗਿਆ।
ਇਹਦੀ ਕੋਈ ਤੁਹਾਨੂੰ ਸੂਚਨਾ ਦਿੰਦਾ, ਤੁਸੀਂ ਉਹਨੂੰ ਕੋਈ ਆਪਣੇ ਵੱਲੋਂ ਇਨਾਮ ਦੇਵੋਗੇ ਜਿਵੇਂ?
ਹਾਂਜੀ, ਜੋ ਸਰਿਆ ਦੇਵਾਂਗੇ ਇਨਾਮ ਜੀ।
ਠੀਕ ਆ, ਤੇ ਕਿੰਨੀ ਠੱਗੀ ਵੱਜੀ ਆ ਤੁਹਾਡੇ ਨਾਲ?
21 ਲੱਖ ਰੁਪਈਏ ਦੀ।
21 ਲੱਖ ਦੀ।
ਇਹਨੇ ਐਸਐਸ ਬੈਂਕ ਚੋਂ ਮੈਨੂੰ ਜਾਲੀ ਕੱਢ ਕੇ ਦੇ ਗਿਆ। ਮੈਂ ਤਾਂ ਜਦੋਂ 6 ਮਹੀਨਿਆਂ ਬਾਅਦ ਪੈਸੇ ਕਢਾਉਣ ਗਿਆ ਉਦੋਂ ਪਤਾ ਲੱਗਾ ਵੀ ਕੈਸ਼ ਹੀ ਹੈ ਨਹੀਂ ਗਿਆ ਅਕਾਊਂਟ 'ਚ। ਸਵੱਦੀ ਕਲਾਂ ਜੀ।
ਤਹਿਸੀਲ ਜਗਰਾਉਂ।
ਹਾਂਜੀ, ਜ਼ਿਲ੍ਹਾ ਲੁਧਿਆਣਾ।
ਠੀਕ ਆ, ਤੇ ਕੁਛ ਡਿਪਟੀ ਡੀਐਸਪੀ ਜਗਰਾਉਂ ਤੁਹਾਡਾ ਰਾਜੀਨਾਮਾ ਵੀ ਹੋਇਆ ਸੀ ਕਿਸੇ
ਉਹ ਹੋਇਆ ਸੀਗਾ ਜੀ 2,10,000 ਰੁਪਈਏ ਦਾ। ਉਹ ਕਹਿੰਦੇ ਜਿਹੜੇ ਅਸੀਂ ਸਬੂਤ ਵਾਲੇ ਦਵਾਤੇ ਵੀ ਇਹ ਬੰਦਾ ਫਰਾਰ ਆ, ਪੈਸੇ ਲੈ ਕੇ ਭੱਜ ਕੇ। ਉਹਦੇ ਘਰ ਦੇ ਕਹਿੰਦੇ ਸਾਨੂੰ ਵੀ ਨਹੀਂ ਪਤਾ ਕਿੱਥੇ ਆ। ਘਰੇ ਉਹਦੀ ਕਨੈਕਟ ਹੋ ਰਿਹਾ, ਫੋਨ ਤੇ ਗੱਲ ਹੁੰਦੀ ਆ, ਘਰਦਿਆਂ ਨੂੰ ਸਾਰਾ ਪਤਾ ਕਿੱਥੇ ਆ। ਘਰ ਦੇ ਫੁੱਲ ਝੂਠ ਬੋਲਦੇ ਆ ਜੀ। ਉਹ ਇਹ ਕਹਿੰਦੇ ਦਿੱਲੀ ਬੈਂਕ ਦੇ ਕੰਮ ਗਿਆ ਹੈ ਘਰ ਦੇ ਉਹਦੇ। ਉਹ ਕੁੜੀਆਂ ਵੀ ਉਹਨਾਂ ਦੀ ਕਹਿੰਦੀਆਂ, ਬੁੜੀਆਂ ਵੀ, ਤੇ ਕਹਿੰਦੇ ਦਿੱਲੀ ਬੈਂਕ ਦੇ ਕੰਮ ਗਿਆ। ਫਿਰ ਮੈਂ ਬੈਂਕ ਆਇਆ, ਬੈਂਕ ਵਾਲੇ ਕਹਿੰਦੇ ਅਸੀਂ ਦਿੱਲੀ ਇਹਨੂੰ ਕਾਸ ਨੂੰ ਘੱਲਣਾ ਵਾ।
ਜਿਹੜੇ ਵਿਅਕਤੀ ਨੇ ਤੁਹਾਡੇ ਨਾਲ ਠੱਗੀ ਮਾਰੀ ਹੈ, ਇਹਦਾ ਨਾਂ ਕੀ ਆ?
ਵਰਿੰਦਰ ਸਿੰਘ।
ਬਰਿੰਦਰ ਸਿੰਘ।
ਸਨ of Mukhtiar Singh.
ਪਿੰਡ ਕਿਹੜਾ ਇਹਦਾ?
ਪਿੰਡ ਧੋਥੜ ਜੀ।
ਜਿਹੜਾ ਸਵੱਦੀ ਦੇ ਨੇੜੇ ਆ?
ਹਾਂਜੀ, ਪਿੰਡ ਧੋਥੜ ਸਵੱਦੀ ਦੇ ਨਾਲ।
ਹੁਣ ਇਹ ਫਰਾਰ ਚੱਲ ਰਿਹਾ?
ਹੁਣ ਫਰਾਰ ਆ ਜੀ ਇਹ। ਘਰੇ ਇਹਦੇ ਸਬੂਤ ਆ ਪੱਕੇ, ਫੋਨ ਆਉਂਦਾ ਇਹਦਾ ਘਰੇ ਸਾਰਾ, ਕਿੱਥੇ ਹੈਗਾ ਕਿੱਥੇ ਨਹੀਂ, ਘਰੇ ਸਾਰਾ ਪੱਕਾ ਪਤਾ।
ਯਾਨੀ ਤੁਹਾਡੇ ਨਾਲ ਇਹਨੇ 18, 19, 21 ਲੱਖ ਰੁਪਏ ਠੱਗੀ
ਮਾਰ ਗਿਆ ਜੀ, ਇੰਨੀ ਠੱਗੀ ਮੇਰੇ ਨਾਲ। ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਸਾਡੀ ਸੁਣਵਾਈ ਕੀਤੀ ਜਾਵੇ।
ਤੁਹਾਡੇ ਜਿਹੜੇ ਪੈਸੇ ਉਹ ਤੁਹਾਨੂੰ?
ਹਾਂਜੀ, ਸਾਡੇ ਹੱਕ ਦੇ ਪੈਸੇ, ਜ਼ਮੀਨ ਦੇ ਪੈਸੇ ਸੀਗੇ ਆਪਣੇ, ਕਿਹੜਾ ਕੋਈ ਨਜਾਇਜ਼ ਆ।
ਤੁਸੀਂ ਆਪਣੀ ਜਾਇਦਾਦ ਵੇਚੀ ਸੀ ਉਹਦੇ?
ਬਿਲਕੁਲ, ਉਹਦੇ ਪੈਸੇ ਸੀਗੇ ਆਪਣੇ ਨਾਲ, ਇਹਨੇ ਨਜਾਇਜ਼ ਠੱਗੀ ਮਾਰੀ ਆ ਬੰਦੇ ਨੇ। ਭਰੋਸੇ 'ਚ ਤਾਂ ਹੀ ਜਾਣ ਪਛਾਣ ਸੀਗੀ ਮਾੜੀ ਜਿਹੀ ਉੱਥੇ, ਮੈਂ ਤੇਰੇ ਕੰਮ ਕਰਾ ਦਿੰਦਾ ਫਲਾਨਾ, ਮੇਰੇ ਕੋਲੇ ਘਰੇ ਆਉਣ ਜਾਣ ਲੱਗ ਗਿਆ। ਮੈਂ ਚੱਲ ਪਹਿਲਾਂ ਕਰਾ ਕੇ ਵੀ ਜਾਂਦਾ ਰਿਹਾ, ਮੇਰੇ ਪੈਸੇ ਸਹੀ ਹੋਏ ਸੀ ਨੌ ਜਿਹੜੇ ਘਰਦਿਆਂ ਨੂੰ ਕਰਾਏ ਆ। ਉਹ ਉੱਥੇ ਅੱਗੇ ਨੇ ਪੈਸਾ ਵੀ ਜਮ੍ਹਾਂ ਨਹੀਂ ਕਰਾਇਆ, ਜਾਅਲੀ ਕੱਢ ਕੇ ਦੇ ਗਿਆ ਮੈਨੂੰ ਪੇਪਰ।
ਚਲੋ।
ਮੈਂ ਉਵੇਂ ਹੀ ਰੱਖ ਤੇ ਪੇਪਰ ਦੇਖੇ ਵੀ ਨਹੀਂ ਕਿ ਜਦੋਂ ਪੈਸੇ ਕੈਸ਼ ਕਢਾਉਣਾ ਸੀ ਉਦੋਂ ਪਤਾ ਲੱਗਾ 6 ਮਹੀਨੇ ਬਾਅਦ, 7 ਮਹੀਨਿਆਂ ਬਾਅਦ।
ਪਿਛਲੀ ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਬਈ ਸਵੱਦੀ ਕਲਾਂ ਦੇ ਬਲਵੀਰ ਸਿੰਘ ਪੁੱਤਰ ਜਰਨੈਲ ਸਿੰਘ ਨੇ ਆਪਣੇ ਵੱਲੋਂ ਇੱਕ ਵਿਅਕਤੀ ਵਰਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ, ਜਿਹਦਾ ਪਿੰਡ ਧੋਥੜ ਆ, ਉਹਦੇ ਤੇ ਦੋਸ਼ ਲਾਏ ਆ ਬਈ ਮੇਰੇ ਨਾਲ ਇਹ ਬਲਵੀਰ ਸਿੰਘ ਕਹਿੰਦਾ ਉਹਨੇ 21 ਲੱਖ ਰੁਪਏ ਦੇ ਕਰੀਬ ਠੱਗੀ ਮਾਰ ਲਈ ਆ। ਬੇਸ਼ੱਕ ਅਸੀਂ ਆਪਣੇ ਚੈਨਲ ਰਾਹੀਂ ਇਸ ਗੱਲ ਸੱਚ ਝੂਠ ਦੀ ਨਹੀਂ ਪੁਸ਼ਟੀ ਕਰਦੇ, ਪਰੰਤੂ ਜਿਸ ਹਿਸਾਬ ਨਾਲ ਬਲਵੀਰ ਸਿੰਘ ਨੇ ਲੁਧਿਆਣਾ ਦਿਹਾਤੀ ਪੁਲਿਸ ਨੂੰ ਦਰਖਾਸਤ ਦਿੱਤੀ ਆ, ਦਿਹਾਤੀ ਪੁਲਿਸ ਇਸ ਗੱਲ ਦੀ ਤਫਤੀਸ਼ ਕਰਕੇ ਜੇਕਰ ਬਲਵੀਰ ਸਿੰਘ ਨਾਲ 21 ਲੱਖ ਦੀ ਠੱਗੀ ਵੱਜੀ ਆ ਤਾਂ ਉਹਨੂੰ ਇਨਸਾਫ ਜ਼ਰੂਰ ਦਿਵਾਉਣਾ ਚਾਹੀਦਾ ਤੇ ਉਹਦੇ ਪੈਸੇ ਵਾਪਸ ਦਿਵਾਉਣੇ ਚਾਹੀਦੇ ਆ। ਇਸ ਸੰਬੰਧੀ ਅਸੀਂ ਇਸ ਜਿਹੜਾ ਕਥਿਤ ਦੋਸ਼ੀ ਆ, ਜਿਹੜਾ ਵਰਿੰਦਰ ਸਿੰਘ ਆ, ਉਹਨੂੰ ਅਸੀਂ ਫੋਨ ਲਾਇਆ 99142 86250 ਤੇ ਵੀ ਉਹਦਾ ਪੱਖ ਜਾਣਨ ਲਈ, ਉਹਦਾ ਫੋਨ ਬੰਦ ਆਇਆ। ਹੁਣ ਦੇਖਣਾ ਇਹ ਹੋਵੇਗਾ ਕਿ ਲੁਧਿਆਣਾ ਦਿਹਾਤੀ ਪੁਲਿਸ ਜਿਹੜਾ ਬਲਵੀਰ ਸਿੰਘ ਬਿੱਲੂ ਆ, ਕੀ ਉਹਨੂੰ ਇਨਸਾਫ ਦਿੰਦੀ ਆ ਜਾਂ ਨਹੀਂ।